ਅੱਜ ਮੈਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ Gobindgagarh Fort ਦਿਖਾਉਣ ਲੱਗਿਆ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਆ। ਇੰਨਾ ਸੋਹਣਾ ਲੱਗਿਆ ਬਲੌਗ ਬਣਾ ਕੇ ਅੱਜ, ਕਿਉਂਕਿ ਜਿਹੜੀਆਂ ਵਿਰਾਸਤੀ ਚੀਜ਼ਾਂ ਆਉਂਦੀਆਂ ਨੇ ਉਹ ਸਾਨੂੰ ਹਮੇਸ਼ਾ ਯਾਦ ਰੱਖਣੀਆਂ ਚਾਹੀਦੀਆਂ ਹਨ। ਨਾਲੇ ਉਹੋ ਜਿਹਾ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ ਦੇ ਵਿੱਚ ਕੋਈ ਭੁੱਖਾ ਨਹੀਂ ਸੁੱਤਾ, ਜੇ ਕਿਸੇ ਨਾਲ ਜ਼ੁਲਮ ਹੋਇਆ ਤਾਂ ਉਹਨੂੰ ਇਨਸਾਫ ਮਿਲਿਆ। ਇਹੋ ਜਿਹੇ ਮਹਾਰਾਜੇ ਦੇ ਯਾਦਗਾਰੀ ਚਿੰਨ੍ਹਾਂ ਨੂੰ ਦਿਖਾਉਣ ਵਿੱਚ ਮੈਨੂੰ ਫਖਰ ਮਹਿਸੂਸ ਹੋ ਰਿਹਾ। ਦਰਸ਼ਨ ਕਰਾ ਰਿਹਾ ਜਿਹੜੀਆਂ ਜਗ੍ਹਾਵਾਂ ਆਪਣੀ ਨੌਜਵਾਨ ਪੀੜ੍ਹੀ ਨੂੰ ਦੇਖਣੀਆਂ ਜ਼ਰੂਰੀ ਨੇ, ਮੈਂ ਤੁਹਾਨੂੰ ਦਿਖਾ ਰਿਹਾ। ਆਹ ਦੇਖੋ ਕਿਲ੍ਹਾ ਬਣਿਆ ਹੋਇਆ, ਆਹ ਦੇਖੋ ਪੁਰਾਣੇ ਰਾਜਿਆਂ ਦਾ, ਮਹਾਰਾਜਾ ਰਣਜੀਤ ਸਿੰਘ ਦੇ ਇਹ ਸਮੇਂ ਦਾ, ਕਿੰਨੇ ਬਹਾਦਰ ਯੋਧੇ ਹੋਏ ਨੇ। ਆਹ ਦੇਖੋ ਕਿਲ੍ਹਾ ਜਦੋਂ ਬਣਿਆ ਸੀ, ਆਲੇ ਦੁਆਲੇ ਨਹਿਰ ਸੀ ਹਨਾ, ਤੇ ਇਹਦੇ ਵੀ ਕਿਲ੍ਹੇ ਦੀ ਸੁਰੱਖਿਆ ਲਈ ਪਹਿਲਾਂ ਬਹੁਤ ਵੱਡਾ ਪ- ਪੱਟਿਆ ਹੁੰਦਾ ਸੀ ਆਲੇ ਦੁਆਲੇ, ਤੇ ਇਹਦੇ ਵਿੱਚ ਪਾਣੀ ਛੱਡਿਆ ਹੁੰਦਾ ਸੀ ਤਾਂ ਜੋ ਸੁਰੱਖਿਆ ਜਿਹੜੀ ਕੀਤੀ ਜਾਵੇ। ਉਸ ਤੋਂ ਬਾਅਦ
ਬਾਹਰੋਂ ਬਾਹਰੀ ਸਾਈਡ ਤੋਂ ਹਮਲਾ ਨਾ ਹੋਵੇ।
ਉਹ ਜਿਹੜੀਆਂ ਤੋਪਾਂ ਨੇ, ਦੇਖੋ ਕੰਧ ਕਿੱਡੀ ਬੜੀ ਕੰਧ ਕਰੀ ਹੋਈ ਆ ਨਾ, ਉਹ ਤੇ ਤੋਪਾਂ ਲੱਗੀਆਂ ਹੋਈਆਂ ਨੇ, ਬਹੁਤ ਤੋਪਾਂ, ਵੀ ਜੇ ਕੋਈ ਧਾੜਵੀ ਇੱਥੇ ਆਵੇ ਤਾਂ ਜਲਦੀ ਕੀਤੇ ਕਿਲ੍ਹੇ ਦੇ ਵਿੱਚ ਐਂਟਰ ਨਾ ਕਰ ਸਕੇ। ਇਹ ਜਿਹੜੀਆਂ ਜਗ੍ਹਾ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ। ਆਮ ਤੌਰ ਤੇ ਆਪਾਂ ਅੰਮ੍ਰਿਤਸਰ ਸ਼ਹਿਰ ਆ ਜਾਂਦੇ ਆ, ਪਰੰਤੂ ਇਹੋ ਜਿਹੀਆਂ ਜਗ੍ਹਾਵਾਂ ਜਿਹੜੀਆਂ ਕਿ ਲੁਕਵੀਆਂ ਨੇ ਉਹਦੇ ਬਾਰੇ ਜਾਣਕਾਰੀ ਘੱਟ ਦਿੰਦੇ ਆ। ਆਹ ਦੇਖੋ ਕਿਲ੍ਹਾ ਗੋਬਿੰਦਗੜ੍ਹ, ਉਹ ਲਿਖ ਕੇ ਲਾਇਆ ਹੈ ਨਾ, ਤੇ ਆਉਂਦਿਆਂ ਨੂੰ ਰਸਤੇ ਦੇ ਵਿੱਚ ਇਤਿਹਾਸ ਲਿਖ ਕੇ ਲਾਇਆ ਹੋਇਆ ਇਹਦਾ, ਕੱਲੇ ਕੱਲੇ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਯੋਧੇ ਹੋਏ ਨੇ ਨਾ, ਉਹਨਾਂ ਦਾ ਇਤਿਹਾਸ।
ਹਾਂਜੀ ਵੀਰ ਜੀ, ਹਾਂਜੀ ਵੀਰੇ, ਆਹ ਦੇਖੋ, ਆਹ ਪਾਣੀ ਛੱਡਿਆ ਹੁੰਦਾ ਸੀ ਆਲੇ ਦੁਆਲੇ ਕਿਲੇ ਦੇ ਵੀ ਬਾਹਰੋਂ ਅਟੈਕ ਨਾ ਹੋਵੇ।
ਹਾਂਜੀ, ਹਾਂ, ਬਾਹਰੋਂ ਅਟੈਕ ਜੇ ਕੋਈ ਧਾੜ ਵੀ, ਹਾਂ, ਜਿਹੜਾ ਕੋਈ ਧਾੜਵੀ ਆਉਂਦਾ ਸੀ ਨਾ, ਜਾਣੀ ਬਾਹਰਲੀ ਫੌਜ ਜੇ ਹਮਲਾ ਕਰੇ ਤਾਂ ਪਹਿਲਾਂ ਉਹਨੂੰ ਆਹ ਏਰੀਏ ਦੇ ਵਿੱਚ ਰੋਕਿਆ ਜਾਵੇ, ਜੇ ਇੱਥੋਂ ਵੀ ਪਾਰ ਕਰ ਜਾਵੇ ਤਾਂ ਤੋਪਾਂ ਸੀਗੀਆਂ ਵੀ ਤੋਪਾਂ ਦੇ ਵਿੱਚ।
ਆਹ ਪੂਰੀ ਨਹਿਰ ਆਲੇ ਦੁਆਲੇ ਕਿਲੇ ਦੇ, ਪੂਰੀ ਨਹਿਰ। ਆਹ ਦੇਖੋ, ਹਾਂ, ਉਧਰਲੀ ਸਾਈਡ ਵੀ ਨਹਿਰ ਬਣੀ ਆ।
ਹਾਂ, ਸਾਰੇ ਆਲੇ ਦੁਆਲੇ ਸਾਰੇ ਪਾਸੇ ਨਹਿਰ ਬਣੀ ਆ।
ਹਾਂ, ਆਹ ਮੇਰੀ ਵੀ ਬਣਾ ਵਿੱਚ ਹੁਣ।
ਆਹ ਆਹ ਦੇਖੋ ਗੇਟ, ਇਹ ਗੇਟ ਆ ਜਿਹੜਾ ਲੱਗਿਆ ਸੀ ਇੱਥੇ, ਬਹੁਤ ਸੁਰੱਖਿਆ ਹੁੰਦੀ ਸੀ, ਇਹਨੂੰ ਪਾਰ ਕਰਨਾ ਬਹੁਤ ਮੁਸ਼ਕਿਲ ਹੁੰਦਾ ਸੀ।
ਹੂੰ, ਲਿਆ ਮੈਂ ਬੋਲਦਾ, ਮੇਰੇ ਵੱਲ ਨੂੰ ਕਰ। ਨਹੀਂ,
ਆ ਦੇਖੋ ਹੁਣ ਜੋਰਾ ਸਿੰਘ ਦੱਸਦਾ ਤੁਹਾਨੂੰ।
ਆ ਦੇਖੋ ਜੀ, ਇੱਧਰ ਜਿਵੇਂ ਤੁਹਾਨੂੰ ਦਿਖਾਇਆ ਇਹ ਨਹਿਰ ਆ, ਤੇ ਇੱਧਰ ਇਹ ਸਾਈਡ ਵੀ ਨਹਿਰ ਆ। ਇੱਥੋਂ ਆਏ ਨਾ ਉੱਪਰ ਦੀ ਪੂਰੇ ਕਿਲੇ ਦੇ ਉੱਪਰ ਦੀ ਘੁੰਮ ਜਾਂਦੀ ਆ, ਤੇ ਇਹਦੇ ਵਿੱਚ ਪੂਰਾ ਫੁੱਲ ਪਾਣੀ ਭਰਿਆ ਹੁੰਦਾ ਸੀ ਵੀ ਬਾਹਰੋਂ ਕੋਈ ਫੌਜ ਆ ਕੇ ਕਿਲੇ ਦੇ ਅੰਦਰ ਅਟੈਕ ਨਾ ਕਰੇ, ਪਾਣੀ ਨਾਲ ਉਹ ਰੋ- ਉਹਨੂੰ ਰੋਕਿਆ ਜਾ ਸਕੇ। ਉਸ ਤੋਂ ਬਾਅਦ ਫਿਰ ਤੋਪਾਂ ਬੀੜੀਆਂ ਹੁੰਦੀਆਂ ਸੀ, ਜਿਵੇਂ ਤੁਹਾਨੂੰ ਦਿਖਾਇਆ ਵੀਡੀਓ ਦੇ ਵਿੱਚ।
ਇਹ ਕਿਲਾ ਗੋਬਿੰਦਗੜ੍ਹ ਮਹਾਰਾਜਾ ਰਣਜੀਤ ਸਿੰਘ ਦਾ। ਕੋਹੇਨੂਰ ਹੀਰਾ ਵੀ ਇੱਥੇ ਰੱਖਿਆ ਹੁੰਦਾ ਸੀਗਾ। ਕੋਹੇਨੂਰ ਹੀਰਾ ਇੱਥੇ ਰੱਖਿਆ ਹੋਇਆ ਸੀਗਾ ਤੋਸੇਖਾਨੇ ਵਿੱਚ।
ਆ ਜਦੋਂ ਜਦੋਂ ਐਂਟਰ ਹੁੰਦੇ ਆ ਨਾ ਆਪਾਂ ਹੁਣ, ਆਹ ਦੇਖੋ ਗੇਟ, ਆਹ ਪਹਿਲਾ ਗੇਟ ਆ ਗਿਆ ਨਾ,
ਆ ਮੇਨ ਗੇਟ ਆ, ਬਾਕੀ ਤੁਹਾਨੂੰ ਅੱਗੇ ਅੰਦਰੋਂ ਦਿਖਾਉਣੇ ਆ।
ਤੇ ਆਲੇ ਦੁਆਲੇ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਕੰਧਾਂ, ਤੇ ਜਦੋਂ ਐਂਟਰ ਹੋਣਾ ਤਾਂ ਆਹ ਦੇਖੋ ਜੀ ਦਰਵਾਜ਼ਾ, ਦਰਵਾਜ਼ੇ ਦੇ ਨਾਲ ਦੇਖੋ ਗੇਟ ਕਿੰਨਾ ਤਕੜਾ ਗੇਟ ਲੱਗਿਆ ਹੋਇਆ ਜੀ।
ਆ ਗੇਟ ਦਰਵਾਜ਼ਾ ਦੇਖੋ ਕਿੰਨਾ ਮੋਟਾ ਆ, ਬੈਲ ਆ, ਟੱਲ, ਘੰਟੀ ਘੰਟੀ ਆ, ਨਗਾਰੇ ਪਏ ਨੇ।
ਆਹ ਦੇਖੋ, ਆਹ ਨਗਾਰੇ ਪਏ ਨੇ ਨਾ ਜਦੋਂ ਯੋਧੇ ਜਾਂਦੇ ਸੀ ਨਾ।
ਆ ਆ ਆ ਘੰਟੀ ਵੀਰੇ, ਕਿੱਡਾ ਵੱਡਾ ਘੰਟਾ, ਅਲਾਰਮ
ਆਹ ਦੇਖੋ ਘੰਟੀ ਜੀ, ਆਹ ਦੇਖੋ ਕਿੰਨਾ ਸੋਹਣਾ ਨਾ। ਆਹ ਦੇਖੋ ਇਹਦੇ 'ਚ ਪ੍ਰਕਾਸ਼ਨ 'ਚ ਵੀ ਲਿਖ ਕੇ ਲਾਈਆਂ ਹੋਈਆਂ ਨੇ। ਆ ਜਦੋਂ ਕੋਈ ਐਂਟਰ ਆ ਜਾਣੀ, ਜਦੋਂ ਕਿਸੇ ਨੇ ਪਰਮਿਸ਼ਨ ਨਾਲ ਐਂਟਰ ਕਰਨਾ ਸੀ ਤਾਂ ਇਹ ਗੇਟ ਖੁੱਲ ਜਾਂਦੇ ਸੀਗੇ। ਤੇ ਜੇ
ਆ, ਮਿਊਜ਼ਿਕ ਮਿਊਜ਼ਿਕ ਚੱਲਦਾ ਹੁੰਦਾ ਸੀ।
ਆਹ ਦੇਖੋ ਜੀ ਫੋਟੋਆਂ ਲਾਈਆਂ ਹੋਈਆਂ ਨੇ। ਆਹ ਮਿਊਜ਼ੀਅਮ ਆ, ਦੇਖੋ ਕਿੰਨਾ ਮਿਊਜ਼ਿਕ ਤੇ ਦੇਖੋ ਕਿੰਨੇ ਸ਼ੌਕੀਨ ਸੀ ਮਹਾਰਾਜੇ। ਆਪਣੇ ਪੰਜਾਬ ਦਾ ਇਤਿਹਾਸ ਜਾਣੀ ਜਿਹੜਾ ਅਦਿੱਖ ਕੀਤਾ ਹੋਇਆ ਆਪਣੇ ਲੋਕਾਂ ਲਈ, ਇਹ ਜਾਣਨਾ ਬਹੁਤ ਜ਼ਰੂਰੀ ਆ। ਜਦੋਂ ਆਪਾਂ ਇਤਿਹਾਸ ਦੇ ਜਾਣਕਾਰ ਬਣਾਂਗੇ ਤਾਂ ਹੀ ਆਪਾਂ ਆਪਣੀ ਕੌਮ ਦਾ, ਆਪਣੇ ਦੇਸ਼ ਦਾ ਭਲਾ ਕਰ ਸਕਦੇ ਹਾਂ। ਆਹ ਦੇਖੋ ਕਿੰਨੇ ਸੋਹਣੇ ਆ ਚਿੱਤਰ ਉੱਕੇ ਹੋਏ ਨੇ ਹਨਾ, ਕੰਧਾਂ ਦੇ ਆਲੇ ਦੁਆਲੇ ਚਿੱਤਰ ਲਾਏ ਹੋਏ ਨੇ। ਦੇਖੋ ਰਾਜਿਆਂ ਦੀਆਂ ਕਿਵੇਂ, ਮਹਾਰਾਜਾ ਰਣਜੀਤ ਸਿੰਘ ਦੇਖੋ ਕਿਵੇਂ ਹਾਥੀ ਤੇ ਬੈਠੇ ਕੇ ਜਾਂਦੇ ਹੁੰਦੇ ਸੀ। ਦੇਖੋ
ਕਿਹੋ ਜਿਹਾ ਵਧੀਆ ਰਾਜ ਸੀਗਾ, ਗਵਾ ਕੇ ਬੈਠੇ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵਰਲਡ ਦੇ ਵਿੱਚ ਇਸ ਸਮੇਂ ਮਸ਼ਹੂਰ ਆ। ਆਹ ਦੇਖੋ ਮੀਰੀ ਪੀਰੀ ਦੀ
ਆ ਕਿਲੇ ਦਾ ਨਕਸ਼ਾ, ਕਿਲੇ ਦਾ ਨਕਸ਼ਾ ਦਿਖਾ ਦਿਓ। ਉਹਦੇ ਉਹ ਨਹਿਰ ਆਲੇ ਦੁਆਲੇ ਘੁਮਾਈ ਹੋਈ ਵੀਰੇ। ਆ
ਮੀਰੀ ਪੀਰੀ ਦੀ ਨਿਸ਼ਾਨੀ ਦੇਖੋ ਜੀ, ਦੋ ਤਲਵਾਰਾਂ, ਢਾਲ। ਆਹ ਦੇਖੋ ਜੀ ਨਕਸ਼ਾ
ਆ ਨਹਿਰ ਘੁੰਮਦੀ ਆਲੇ ਦੁਆਲੇ ਆ।
ਆ ਜਿਹੜਾ ਦੱਸਿਆ ਸੀਗਾ ਨਾ ਪਹਿਲਾਂ ਤੁਹਾਨੂੰ, ਜਿਹੜਾ ਦੱਸਿਆ ਸੀ, ਆਹ ਸਾਰਾ ਨਕਸ਼ਾ ਕਿਲੇ ਦਾ ਲਾ ਕੇ ਲਾਇਆ ਹੋਇਆ, ਇਹਦੇ ਵਿੱਚ ਦੱਸਿਆ ਹੈ।
ਇਹ ਨਕਸ਼ਾ ਕਿਲੇ ਦਾ
ਆਹ ਦੇਖੋ, ਆਹ ਫੇਰ ਤੋਪਾਂ ਮੀੜੀਆਂ ਹੋਈਆਂ ਨੇ ਜੀ ਦੋ। ਆਹਾ ਮਹਾਰਾਜਾ ਦੇਖੋ ਬਹੁਤ ਫਾਸਟ ਸੀ, ਬਹੁਤ ਤੇਜ਼ ਦਿਮਾਗ ਸੀ, ਰੋਸ਼ਨ ਦਿਮਾਗ ਲੋਕ ਸੀ ਉਹ, ਐਵੇਂ ਨਹੀਂ ਸੀਗੇ ਇਹ ਰਾਜ ਕਰ ਗਏ। ਬਹੁਤ ਤਕੜੇ ਰਾਜੇ ਹੋਏ ਨੇ, ਬਹੁਤ ਤਕੜੇ ਯੋਧੇ ਹੋਏ ਨੇ ਇੱਥੇ ਆਪਣੇ ਪੰਜਾਬ ਦੇ, ਇੰਡੀਆ ਦੇ ਵਿੱਚ।
ਆ। ਹੁਣ ਦਿਖਾਓ ਆ ਨਹਿਰ ਵੀਰੇ, ਇੱਥੋਂ ਵਧੀਆ ਦਿਖਦੀ ਹੈ।
ਆਹ ਦੇਖੋ ਜੀ ਨਹਿਰ,
ਆ ਪੁਲ ਆ ਗਿਆ, ਇੱਥੇ ਪੁਲ ਬਣਿਆ। ਆ ਪੁਲ ਦੇ ਉੱਪਰ ਦੀ ਲੰਘ ਕੇ ਆ ਆ ਨਹਿਰ ਬਣੀ ਆ ਜਿੱਥੇ ਪਾਣੀ ਛੱਡਿਆ ਹੁੰਦਾ ਸੁਰੱਖਿਆ ਵਾਸਤੇ।
ਆਹ ਨਹਿਰ ਬਣੀ ਆ ਦੇਖੋ। ਹਾਂਜੀ, ਸੁਰੱਖਿਆ ਦੀ ਆ ਇਹ, ਆਪਸੀ ਸੁਰੱਖਿਆ, ਨੌਜਵਾਨਾਂ ਦੀ ਸੁਰੱਖਿਆ, ਆਪ ਦੇ ਆਪ ਦੀ ਸੁਰੱਖਿਆ, ਫੌਜ ਦੀ ਸੁਰੱਖਿਆ ਪਹਿਲ ਸੀ ਉਹਨਾਂ ਦੀ। ਆਹ ਦੇਖੋ ਤੋਪ ਫੇਰ ਬੀੜੀ ਹੋਈ ਆ। ਆਹ ਫਿਰ ਕਿਲੇ ਦੇ ਵਿੱਚ ਐਂਟਰੀ ਹੋਣੀ ਆ। ਬਹੁਤ ਸੋਹਣਾ ਅੰਮ੍ਰਿਤਸਰ ਦੇ ਵਿੱਚ ਆਪਾਂ ਆਉਂਦੇ ਆ।
ਇਹ ਨਲੂ ਨਲੂਆ ਗੇਟ ਆ, ਕੋਲੇ ਹੋ ਕੇ ਦਿਖਾ, ਇਤਿਹਾਸ ਪੜ੍ਹ ਲਓ।
ਆਹ ਦੇਖੋ ਨਲੂਏ ਦਾ ਗੇਟ ਆ, ਦੇਖੋ ਨਲੂਏ ਦੇ ਨਾਂ ਤੇ ਗੇਟ ਬਣਿਆ ਹੋਇਆ। ਖਾਲਸਾ ਫੌਜ ਦਾ ਸੈਨਾਪਤੀ ਸਰਦਾਰ ਹਰੀ ਸਿੰਘ ਨਲੂਆ ਦੇ ਨਾਂ ਤੇ ਆ ਇਹ ਗੇਟ ਬਣਿਆ ਹੋਇਆ। ਦੇਖੋ ਆਹ ਜਿਹੜਾ ਗੇਟ ਆ, ਇਹਦਾ ਪਹਿਲਾ ਭਾਗ ਤਿੰਨ ਮੀਟਰ ਚੌੜਾ ਰਸਤੇ ਵਿੱਚ ਦਾਖਲ ਕਰਾਉਂਦਾ, ਜਿਹੜਾ ਕਿਲ੍ਹੇਬੰਦੀ ਦੀਆਂ ਦੂਹਰੀਆਂ ਦੀਵਾਰਾਂ ਦੇ ਵਿਚਕਾਰ ਆ। ਇਸ ਰਸਤੇ ਨੇ ਕਿਲ੍ਹੇ ਨੂੰ ਵਲਿਆ ਹੋਇਆ ਹੈ ਤੇ ਇਸ ਵਿੱਚੋਂ ਸੈਨਾ ਦੀਆਂ ਟੁਕੜੀਆਂ ਆਵਾਜਾਈ ਬੈਰਕ ਹੋ ਸਕਦੀ ਸੀ। ਨਲੂਆ ਦਰਵਾਜ਼ੇ ਦੇ ਦੂਸਰੇ ਹਿੱਸੇ ਵਿੱਚ ਵਿਚਕਾਰਲੇ ਰਸਤੇ ਦੇ ਦੋਹੀਂ ਪਾਸੇ ਤਹਿਖਾਨੇ ਬਣੇ ਹੋਏ ਹਨ। ਇਸ ਦਰਵਾਜ਼ੇ ਤੋਂ ਸੜਕ ਅੰਦਰੂਨੀ ਦਰਵਾਜ਼ੇ ਵੱਲ ਇੱਕ ਤਿੱਖਾ ਮੋੜ ਕੱਢਦੀ ਆ। ਇਹ ਜਿਹੜਾ ਇਤਿਹਾਸ ਆ ਪੂਰਾ, ਯੋਧੇ ਨਲੂਏ ਵਰਗੇ ਯੋਧੇ ਪੈਦਾ ਹੋਣੇ ਬਹੁਤ ਔਖੇ ਨੇ। ਦੇਖੋ ਕੰਧਾਂ ਜੀ, ਇਹ ਪੁਰਾਣਾ ਇਤਿਹਾਸ ਆ। ਆਪਾਂ ਅੰਮ੍ਰਿਤਸਰ ਆਮ ਆਉਂਦੇ ਆ, ਪਰੰਤੂ ਸਾਡੀ ਨੌਜਵਾਨੀ ਨੂੰ ਇਹ ਪਤਾ ਹੀ ਨਹੀਂ ਵੀ ਸਾਡੇ ਇੰਨੀਆਂ ਵਿਰਾਸਤੀ ਚੀਜ਼ਾਂ, ਸਾਡੀਆਂ ਇੰਨੀਆਂ ਇਤਿਹਾਸਕ ਕਿਲ੍ਹੇ ਇਹ ਸ਼ਹਿਰ ਦੇ ਅੰਦਰ ਵੀ ਨੇ। ਜਾਣੀ ਜਾਣਕਾਰੀ ਦੀ ਘਾਟ ਕਾਰਨ ਆਪਾਂ ਨਹੀਂ ਦੇਖਦੇ, ਪਰੰਤੂ ਨੌਜਵਾਨੀ ਪੀੜ੍ਹੀ ਨੂੰ ਦਿਖਾਉਣਾ ਬਹੁਤ ਜ਼ਰੂਰੀ ਆ। ਆ ਦੇਖੋ ਕਿੰਨਾ ਸੋਹਣਾ ਕਿਲ੍ਹਾ, ਬੱਚੇ ਇੰਜੋਏ ਕਰ ਰਹੇ ਆ। ਆ ਗੱਡੀਆਂ ਘੁਮਾਉਣ ਵਾਸਤੇ। ਤੇ ਆ ਦੇਖੋ ਵੱਡੇ ਵੱਡੇ ਬੁੱਤ ਲਾਏ ਹੋਏ ਨੇ ਸਿਕਿਉਰਿਟੀ ਗਾਰਡਾਂ ਦੇ, ਤੇ ਆ ਤੋਪਾਂ, ਇਹਨਾਂ ਨਾਲ ਸਲਾਮੀ ਵੀ ਦਿੰਦੇ ਸੀ ਤੇ ਦੁਸ਼ਮਣ ਨੂੰ ਵੀ ਚਣੇ ਚਬਾਉਂਦੇ ਹੁੰਦੇ ਸੀ। ਆ ਦੇਖੋ, ਆਹ ਦੇ ਸਿਕਿਉਰਿਟੀ ਗਾਰਡ ਜਿਹੜਾ ਨੇ ਅੰਗਰੇਜ਼ਾਂ ਨੂੰ ਵੀ ਰੋਕ ਲਿਆ ਸੀ ਵੀ ਰਾਜੇ ਦੇ ਪਰਮਿਸ਼ਨ ਤੋਂ ਬਿਨਾਂ, ਚੈਕਿੰਗ ਤੋਂ ਬਿਨਾਂ ਕਿਲ੍ਹੇ ਦੇ ਵਿੱਚ ਦਾਖਲ ਨਹੀਂ ਹੋਣ ਦੇਣਾ। ਮਹਾਰਾਜੇ ਦੇ ਸਿਕਿਉਰਿਟੀ ਗਾਰਡ ਨੇ ਸੈਨਾਪਤੀ ਅੰਗਰੇਜ਼ਾਂ ਦਾ ਰੋਕ ਲਿਆ ਸੀ। ਇੰਨਾ ਜਾਣੀ ਸਿਕਿਉਰਿਟੀ ਗਾਰਡਾਂ ਦੀ ਵੀ ਇੰਨੀ ਰਿਸਪੈਕਟ ਸੀ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਆਹ ਦੇਖੋ ਜਦੋਂ ਅੰਦਰ ਦਾਖਲ ਹੁੰਦੇ ਹਾਂ ਆਪਾਂ, ਆਹ ਦੇਖੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਆਹ ਦੇਖੋ ਕਿਲ੍ਹਾ ਕਿੱਡਾ ਬੜਾ, ਬਹੁਤ ਵੱਡਾ ਕਿਲ੍ਹਾ ਇਹ। ਜੇ ਅੰਮ੍ਰਿਤਸਰ ਆਵੋ ਤਾਂ ਲਾਜ਼ਮੀ ਇਹ ਕਿਲ੍ਹਾ ਦੇਖਣਾ ਬਣਦਾ ਹਰ ਇੱਕ ਨੂੰ। ਆਹ ਦੇਖੋ ਕੰਧਾਂ, ਉਹਦੇ ਹਥਿਆਰ, ਨੇਜੇ, ਆਹ ਝੰਡੇ, ਜਿੱਤ ਦੀ ਨਿਸ਼ਾਨੀ,
ਆ ਖਾਲਸਾ ਰਾਜ ਦੀਆਂ ਨਿਸ਼ਾਨੀਆਂ।
ਖਾਲਸਾ ਰਾਜ ਦੀਆਂ ਨਿਸ਼ਾਨੀਆਂ, ਜਿਹਦੇ ਤੇ ਕੌਮ ਨੂੰ ਮਾਣ ਹੋਣਾ ਚਾਹੀਦਾ। ਪੰਜਾਬ ਨੂੰ, ਹਰ ਪੰਜਾਬੀ ਨੂੰ, ਹਰ ਦੇਸ਼ ਵਾਸੀ ਨੂੰ ਇਹ ਜਗ੍ਹਾ ਤੇ ਮਾਣ ਹੋਣਾ ਚਾਹੀਦਾ। ਸਾਡੀਆਂ ਯਾਦਾਸ਼ਤੀ ਜਗ੍ਹਾਵਾਂ ਨੇ, ਵਿਰਾਸਤੀ ਜਗ੍ਹਾਵਾਂ ਨੇ, ਜਿਹੜੀਆਂ ਕਿ ਅੱਜ ਵੀ ਕਾਫੀ ਤਾਂ ਇਹਨਾਂ ਨੇ ਖਰਾਬ ਏ, ਪਰ ਬਹੁਤ ਜਗ੍ਹਾਵਾਂ ਜਿਹੜੀਆਂ ਹਾਲੇ ਵੀ ਦੇਖਣ ਯੋਗ ਨੇ। ਜਾਣਕਾਰੀ ਦੀ ਘਾਟ ਕਾਰਨ ਕਈ ਵਾਰ ਆਪਾਂ ਨਾ ਧਿਆਨ ਨਹੀਂ ਦਿੰਦੇ।
ਆਹ ਦੇਖੋ ਕਿੰਨਾ ਵਧੀਆ। ਜਾਣੀ ਜੇ ਹਰ- ਹਰਿਮੰਦਰ ਸਾਹਿਬ ਜਾਂ ਅੰਮ੍ਰਿਤਸਰ ਸਾਹਿਬ ਆਵੋ ਤੁਸੀਂ ਨਾ, ਤਾਂ ਜ਼ਰੂਰ ਇਹ ਕਿਲੇ 'ਚ ਆ ਕੇ ਜ਼ਰੂਰ ਜਾਇਓ ਤੇ ਇਹਦੇ ਦਰਸ਼ਨ ਕਰਿਓ। ਹੈਂ।
ਕੱਟਦੇ ਹੁਣ ਫੇਰ ਬਣਾਈ।
ਦੇਖੋ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੀ ਫੋਟੋ ਹੈ ਨਾ। ਦੇਖੋ ਪਰਜਾ ਖੜੀ ਆ, ਫੌਜ ਦੇ ਜਰਨੈਲ ਖੜੇ ਆ, ਮੰਤਰੀ ਬੈਠੇ ਆ। ਦੇਖਿਆ ਦਰਬਾਰ ਮਹਾਰਾਜਾ ਰਣਜੀਤ ਸਿੰਘ ਦਾ। ਬਾਕੀ ਹਿੱਸਾ ਅਗਲੀ ਵਾਰ ਮੈਂ ਦਿਖਾਊਂਗਾ ਤੁਹਾਨੂੰ।